ਗੁੜ ਵਰਤਾਇਆ ਜਾ ਰਿਹਾ ਹੈ। ਇਹ ਬੇਨਤੀ ਹੈ ਜੀ, ਜਿੰਨੇ ਵੀ ਡਰਾਈਵਰ ਆਏ ਆ tractor ਲੈ ਕੇ, ਔਰ ਜ਼ਰੂਰ ਪ੍ਰਸ਼ਾਦਾ ਪਾਣੀ ਛਕ ਲੈਣ। ਹਾਂਜੀ, ਇਸ ਤੋਂ ਬਾਅਦ tractor ਜਿਹੜਾ ਹੋਵੇਗਾ 76 ਨੰਬਰ ਜੌਂਡੀਅਰ, ਸੋਨਾਲੀਕਾ 2 ਨੰਬਰ ਬਾਈ ਜੀ, ਦੋਵੇਂ ਜਿਹੜੇ tractor ਰੈਡੀ ਰਹਿਣਗੇ। ਇਸ ਤੋਂ ਬਾਅਦ 76 ਨੰਬਰ ਦੇ ਨਾਲ ਮੇਰੀ ਬੇਨਤੀ ਹੈ, 2 ਨੰਬਰ ਨਾ, ਠੀਕ ਹੈ ਜੀ, 76 ਤੇ 2 ਦਾ ਮੁਕਾਬਲਾ ਹੋਣਾ ਜਿਹੜਾ, 76 ਤੇ 2 ਦਾ ਮੁਕਾਬਲਾ ਤੋਂ ਬਾਅਦ ਕਹਿੰਦੇ ਹੋਵੇਗਾ। ਔਰ ਪੀਰ ਬਾਬਾ ਖੁੰਬਰ ਜੀ ਮਹਾਰਾਜ, ਬੜੀ ਮਿਹਰ ਆ ਉਹਨਾਂ ਦੀ, ਬੜੀ ਕਹਿੰਦੇ ਇਤਿਹਾਸਕ ਧਰਤੀ ਹੈ, ਸ਼ਹੀਦਾਂ ਵਾਲੀ ਪਿੰਡ ਹੈ। ਹਰਿਆਣੇ ਦੇ ਵਿੱਚ ਕਹਿੰਦੇ ਵੱਡਾ ਬੋਲਬਾਲਾ tractor tochan ਮੁਕਾਬਲਿਆਂ ਦਾ। ਔਰ ਇਹਨਾਂ ਪਿੰਡਾਂ ਦਾ ਕਹਿੰਦੇ ਅਜੇ ਭਰਾ ਸਾਡਾ ਵੱਡਾ ਬੁਲਾਰਾ ਹੈ ਔਰ ਬਹੁਤ ਸਾਰਾ ਮਾਣ ਕਹਿੰਦੇ ਕਰਦਾ ਇਸ ਇਲਾਕੇ ਦੇ ਵਿੱਚ। ਪੂਰੇ ਪਿੰਡ ਕਹਿੰਦੇ ਵੱਡੀ ਰੌਣਕ ਲੱਗੀ ਹੋਈ ਹੈ। ਇਧਰਲੇ ਪਾਸੇ ਜਿੱਤ ਗਿਆ ਜੀ, ਠੀਕ ਹੈ। ਇੱਕ ਗੁੜ ਵਰਤਾਇਆ ਜਾ ਰਿਹਾ ਹੈ। ਇਹ ਬੇਨਤੀ ਹੈ ਜੀ, ਜਿੰਨੇ ਵੀ ਡਰਾਈਵਰ ਆਏ ਆ tractor ਲੈ ਕੇ, ਔਰ ਜ਼ਰੂਰ ਪ੍ਰਸ਼ਾਦਾ ਪਾਣੀ ਛਕ ਲੈਣ। ਹਾਂਜੀ, ਇਸ ਤੋਂ ਬਾਅਦ tractor ਜਿਹੜਾ ਹੋਵੇਗਾ 76 ਨੰਬਰ ਜੌਂਡੀਅਰ, ਸੋਨਾਲੀਕਾ 2 ਨੰਬਰ ਬਾਈ ਜੀ, ਦੋਵੇਂ ਜਿਹੜੇ tractor ਰੈਡੀ ਰਹਿਣਗੇ। ਇਸ ਤੋਂ ਬਾਅਦ 76 ਨੰਬਰ ਦੇ ਨਾਲ ਮੇਰੀ ਬੇਨਤੀ ਹੈ, 2 ਨੰਬਰ ਨਾ, ਠੀਕ ਹੈ ਜੀ, 76 ਤੇ 2 ਦਾ ਮੁਕਾਬਲਾ ਹੋਣਾ ਜਿਹੜਾ, 76 ਤੇ 2 ਦਾ ਮੁਕਾਬਲਾ ਤੋਂ ਬਾਅਦ ਕਹਿੰਦੇ ਹੋਵੇਗਾ। ਔਰ ਪੀਰ ਬਾਬਾ ਖੁੰਬਰ ਜੀ ਮਹਾਰਾਜ, ਬੜੀ ਮਿਹਰ ਆ ਉਹਨਾਂ ਦੀ, ਬੜੀ ਕਹਿੰਦੇ ਇਤਿਹਾਸਕ ਧਰਤੀ ਹੈ, ਸ਼ਹੀਦਾਂ ਵਾਲੀ ਪਿੰਡ ਹੈ। ਹਰਿਆਣੇ ਦੇ ਵਿੱਚ ਕਹਿੰਦੇ ਵੱਡਾ ਬੋਲਬਾਲਾ tractor tochan ਮੁਕਾਬਲਿਆਂ ਦਾ। ਔਰ ਇਹਨਾਂ ਪਿੰਡਾਂ ਦਾ ਕਹਿੰਦੇ ਅਜੇ ਭਰਾ ਸਾਡਾ ਵੱਡਾ ਬੁਲਾਰਾ ਹੈ ਔਰ ਬਹੁਤ ਸਾਰਾ ਮਾਣ ਕਹਿੰਦੇ ਕਰਦਾ ਇਸ ਇਲਾਕੇ ਦੇ ਵਿੱਚ। ਪੂਰੇ ਪਿੰਡ ਕਹਿੰਦੇ ਵੱਡੀ ਰੌਣਕ ਲੱਗੀ ਹੋਈ ਹੈ। ਲਓ, ਸਾਈਡਾਂ ਜਿਹੜੀਆਂ ਚੇਂਜ ਹੋਣੀਆਂ, ਮੈਨੂੰ ਲੱਗਦਾ ਹੈ। ਜਿੱਤ ਗਿਆ ਜੀ, ਠੀਕ ਹੈ। ਇੱਕ
ਬੱਲੇ ਬੱਲੇ ਹੋ ਜਾਣੀ ਆ। ਦੋਨੇ 5210 ਆ, ਜੌਨ ਡੀਅਰ ਕੰਪਨੀ ਵਾਲੇ ਆ, ਇੱਕੋ ਜਿਹੇ ਰੰਗ ਕੀਤੇ ਆ, ਇੱਕੋ ਜਿਹੇ ਟਾਇਰ ਆ। ਹੁਣ ਪਤਾ ਲੱਗਣਾ, ਪਰ ਜਿਹੜੇ tractor ਤੇ ਬੈਠੇ ਆ ਨਾ, ਉਹ ਵੱਖਰੇ ਆ, ਉਹ ਵੱਖਰੇ ਆ। ਪਰ tractor ਜਿਹੜੇ ਕੀਰਤ ਢਿੱਲੋਂ ਇੱਕੋ ਜਿਹੇ ਆ, ਪਰ ਜਿਹੜੇ ਬੰਦੇ ਉੱਤੇ ਬੈਠੇ ਆ, ਉਹ ਅੱਡੋ ਅੱਡ ਆ।
ਇੱਥੇ ਪਿੰਦਾ, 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 ਪਿੰਦਿਆ, ਬਾਜੀ ਮਾਰਨੀ ਪੈਣੀ ਆ, ਫੇਰ ਗੱਲ ਬਣਨੀ ਆ।